ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਐਚ ਐਫ ਵਹਿੜਾਂ ਦਿਖਾਵਾਂਗੇ, ਠੰਡੀਆਂ ਬਰਫ਼ ਦੀਆਂ ਸਿੱਲੀਆਂ ਜਮਾਂ, ਕਿਆ ਬਾਤ ਆ। ਜਿਵੇਂ ਕਹਿੰਦੇ ਆ ਆਉਣ ਵਾਲੇ ਟਾਈਮ ਤੇਰੇ ਬਾਈ ਦਾ ਬਰਫ਼ ਹਰ ਇੱਕ ਘਰੇ ਚਾਹੀਦੀ ਆ, ਉਸ ਪ੍ਰਕਾਰ ਦੀ ਵਹਿੜ ਸੂਈ ਸਵਾਈ ਤੇ ਇੱਕ ਗੱਭਣ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਂ ਲੱਖੀ ਆ ਬਾਈ, ਪਿੰਡ ਹੰਡਿਆ, ਜ਼ਿਲ੍ਹਾ ਬਰਨਾਲਾ।
Mobile number.
Mobile number ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ, ਦੂਜਾ ਨੰਬਰ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਅੱਜ ਆਪਣੇ ਕੋਲ ਦੋ ਵਹਿੜਾਂ ਗੱਭਣਾਂ, ਇੱਕ ਗੱਭਣ ਇੱਕ ਸੂਈ ਵੀ।
ਹਾਂਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਸੂਈ ਵੀ ਦੇਖੀ ਜਾਂਦੇ ਆਪਾਂ।
ਇਹ ਪਹਿਲੇ ਸੂਏ ਚਾਰ ਦੰਦ ਆ ਵੀਰੇ, ਮਗਰ ਵੱਛੀ ਹੈ ਜੀ।
ਅੱਛਾ, ਮਗਰ ਚਾਰ ਚੰਨ ਮਗਰ ਬੱਚੀ ਹਨਾ।
ਹਾਂ, ਮੂੰਹੋਂ ਚਾਰ ਦੰਦ ਆ ਇਹ।
ਠੀਕ ਆ, ਬੱਚੀ ਜਮਾ ਰਲਦੀ ਮਿਲਦੀ ਨਾਲ ਦੀ ਵੀ ਆ ਗਈ ਜਮਾ ਹਨਾ।
ਨਹੀਂ, ਵੱਛੀ ਦਾ ਨਸਲ ਵਾਲੀ ਹੈਗੀ।
ਠੀਕ ਆ, ਬਾਕੀ ਜਿਹੜਾ ਜਿਵੇਂ ਰੰਗ ਬਾਜਾ ਥਣ ਹੱਥੀ ਚਵਾਈ ਵਾਲਾ, ਮੈਂ ਕਹਿੰਦਾ ਗਰਮੀ ਵਾਲਾ ਤੋਹਫਾ ਜਮਾ ਹਨਾ।
ਇਹ ਗਰਮੀ ਵਾਲੀ ਹੈ ਵੀਰੇ, ਹਲਕੀ ਜਿਹੀ ਕ੍ਰਾਸ ਹੈ ਐਚ ਐਫ ਦੀ ਇਹ।
ਠੀਕ ਹੈ, ਐਚ ਐਫ ਦਾ ਹਲਕਾ ਕ੍ਰਾਸ ਆ ਤੇ ਗਰਮੀ ਗਰਮੀ ਦੁੱਧ ਦੇ ਨਜ਼ਾਰੇ ਲਿਆ ਦੂ।
ਹਾਂਜੀ ਹਾਂਜੀ।
ਜੇਰ ਜੂ ਰੋਕੇ ਪਈ ਆ,
ਜੇ ਰੋਕੇਗੀ, ਵੀਡੀਓ ਬਣੀ ਪਈ ਹੈ ਜੀ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਇਹ ਪੱਚੀ ਲੀਟਰ ਦੂ ਵੀਰੇ।
ਕਹਿੰਦਾ ਆਪਾਂ ਪੱਚੀ ਲੀਟਰ ਹਨਾ।
ਹਾਂ, ਦੁੱਧ ਪੱਚੀ ਕਿਲੋ ਜਮਾ ਖੁੱਲਾ ਪਾਊਗੀ, ਜੇ ਨਾ ਦੇਵੇ ਤਾਂ ਵੀ ਪੁੱਠੀ ਬੰਨ ਜਾ ਆਪਣੇ ਘਰੇ ਵਾਲਾ।
ਠੀਕ ਹੈ, ਵੀ ਸਾਂਭਣ ਵਾਲਾ ਬੰਦਾ ਚਾਹੀਦਾ।
ਹਾਂ, ਨਹੀਂ ਫਿਰ ਆਪਾਂ ਚਵਾਈ ਦੇਵਾਂਗੇ, ਕੋਈ ਰੌਲਾ ਹੀ ਨਹੀਂਗਾ।
ਪੱਚੀ ਕਿਲੋ ਤੋਂ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਠੰਡੀ ਸੀਲ ਦਾ ਲੇਖਾ ਹੀ ਨਹੀਂ ਕੋਈ, ਭਾਵੇਂ ਜਵਾਕ ਬਹਿ ਜੇ ਕੋਈ।
ਠੀਕ ਹੈ, ਧਾਰਾਂ ਧੂਰਾਂ ਕਿਵੇਂ ਆ?
ਧਾਰਾਂ ਓਕੇ ਨਹੀਂ ਗੀਆਂ,
ਠੀਕ ਹੈ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਆ। ਸੋ ਵੀਰੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਕੋਈ ਡੰਡਾ ਨਹੀਂ ਚੱਕਿਆ, ਕੋਈ ਨਿਆਣਾ ਨਹੀਂ ਚੱਕਿਆ, ਨਜ਼ਾਰੇਦਾਰ ਜਮਾ, ਕਿਆ ਬਾਤਾਂ। ਤੇ ਜਿਵੇਂ ਕਹਿੰਦੇ ਆ ਵੀ ਤੁਰੇ ਜਾਂਦੇ ਨਾ ਹੱਥ ਦੇ ਕੇ ਬਹਿ ਗਿਆ, ਮੇਰੇ ਤਾਂ ਦਸ ਰੁਪਏ ਨਹੀਂ ਲੱਗੇ ਬਾਈ, ਮੈਂ ਸ਼ਹਿਰ ਗਿਆ, ਜਾਂਦੇ ਨੂੰ ਗੱਡੀ ਮਿਲ ਗਈ, ਆਉਂਦੇ ਨੂੰ ਗੱਡੀ ਮਿਲ ਗਈ, ਉਹ ਸਿਸਟਮ ਆ। ਤੇ ਯਾਰ ਠੰਡੀ ਠੁੰਡੀ ਠੀਕ ਹੈ ਵੀ ਭਾਵੇਂ ਦਸ ਸਾਲ ਦੇ ਜਵਾਕ ਤੋਂ ਧਾਰਾਂ ਮਰਾ ਲਈਏ ਹਨਾ।
ਮਗਰ ਚੱਕਰ ਹੀ ਨਹੀਂਗਾ। ਹਾਂਜੀ ਹਾਂਜੀ।
ਸਵਾਹ ਯਾਰ, ਇਹੋ ਜਿਹੀ ਬੈਠ ਜਾ ਆਪਣੇ ਜਵਾਕ ਆਪਣੇ ਕੰਮ 'ਤੇ ਲੱਗ ਜਾਣਗੇ ਜਮਾ।
ਮਾਗਰੀ ਬੱਚੇ ਦੋ ਜਾਣਗੇ, ਇੱਕ ਨਹੀਂ ਜਾਂਦੀਆਂ।
ਪੁੱਤ ਮਗਰ ਥੋੜੀ ਧਾਰਾਂ ਮਾਰਦੇ ਫਿਰ, ਕਿਆ ਬਾਤ ਆ। ਜਦੋਂ ਪਸ਼ੂ ਦੁੱਧ ਵਾਲਾ ਕਰਿਆ ਬਾਈ, ਜਵਾਕ ਨੇ ਆਪੇ ਚੋਣ ਲੱਗਣਾ ਹਨਾ।
ਧਾਰ ਪੋਲੀ ਬਹੁਤ ਹੈਗੀ।
ਤੇ ਬਾਈ ਪੈਸੇ ਕਿੰਨੇ ਲੈਣੇ ਫਿਰ ਇਹਦੇ?
ਇਹ ਨੱਬੇ ਹਜ਼ਾਰ ਦੀ ਵਾੜ ਦੇ ਦਾਂਗੇ ਵੀਰੇ।
ਮਾਣ ਤਾਣ ਕਰਾਂਗੇ,
ਮਾਨਤਾਨ ਬਾਈ ਇੱਕ ਸੌ ਕਿਲੋਮੀਟਰ ਵਾੜ ਤੱਕ ਭੇਜ ਦਾਂਗੇ ਬਸ ਆਪਾਂ।
ਪਰ ਬਾਹਲਾ ਨਹੀਂ ਫਰਕ ਹੈ ਪੈਣਾ।
ਨਾ ਨਾ, ਬਾਹਲਾ ਫਰਕ ਨਹੀਂ ਪੈਂਦਾ।
ਮੰਗਣ ਤੋਂ ਲੱਖ ਵੀ ਮੰਗਣ ਜਾਣਦੇ, ਪਚਾਨਵੇਂ ਵੀ ਜਾਣਦਾ ਜੀ,
ਮੰਗਣ ਦਾ ਇੱਕ ਪੰਜ ਮੰਗ ਲਾ, ਕੋਈ ਫਾਇਦਾ ਨਹੀਂ, ਮੁੱਲ ਲੋਕਾਂ ਨੂੰ ਕਰਨ ਦਾ ਕੋਈ ਫਾਇਦਾ ਨਹੀਂਗਾ।
ਓਵਰ ਪਸ਼ੂ ਖੜਾ ਰਹਿੰਦਾ ਹਨਾ।
ਕੋਈ ਟੁੱਟ ਮਾ ਲੇਵਾ ਨਹੀਂ ਇਹਦਾ, ਜਮਾ ਫਿਕਸ ਆਰਡਰ ਦੀ ਵੱਛੀ ਆ, ਮੂੰਹੋਂ ਚਾਰ ਦੰਦ ਦਾ, ਦੰਦ ਪੱਟ ਕੇ ਦਿਖਾ ਦੇਣੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੇ ਰਾਹ ਕਿਆ ਬਾਤ ਆ, ਨਜ਼ਾਰੇਦਾਰ ਬੈਠ, ਜਿਹਦੇ ਘਰੇ ਰਾਣੀ ਗਾਂ ਜਾਵੜੀ, ਗਰਮੀ ਗਰਮੀ ਕੰਬਾਈਨ ਖੇਤ ਲੱਗਿਆ, ਤੂੜੀ ਬਣਾਈ ਚੱਲਿਓ, ਚਾਰ ਪੋਏ ਚੱਲਿਓ, ਜਿੰਨੀ ਮਰਜ਼ੀ ਲੇਬਰ।
ਮੂੰਹੋਂ ਚਾਰ ਦੰਦ ਦਾ, ਕੋਈ ਐ ਨਹੀਂ ਗੱਲ, ਜਮਾ ਪਹਿਲਾਂ ਨਾ ਵੱਛੀ ਇਹ।
ਠੀਕ ਹੈ, ਚਾਰ ਦੰਦ, ਜਿੰਨੇ ਮਰਜ਼ੀ ਤੁਹਾਡੇ ਘਰੇ ਰਿਸ਼ਤੇਦਾਰ ਆ ਜਾਣ, ਜਿੰਨੀ ਮਰਜ਼ੀ ਲੇਬਰ ਤੁਹਾਨੂੰ ਝੋਨਾ ਲਾਉਣ ਵਾਲੀ ਮਿਲ ਜੇ, ਤੁਹਾਡੇ ਘਰੇ ਦੁੱਧ ਦਾ ਤੋੜਾ ਨਹੀਂ ਇਹਨੇ ਬੈਠ ਨੇ ਪੈਣ ਦੇਣਾ।
ਹਾਂ,
ਸੋ ਯਾਰ ਪ੍ਰਿੰਟ ਪ੍ਰਿੰਟ ਦੇਖੋ ਬੈਠ ਦੇ, ਕਿਆ ਬਾਤਾਂ। ਰੇਟ ਨੱਬੇ ਹਜ਼ਾਰ ਲੈਣਾ ਹਨਾ।
ਨੱਬੇ ਹਜ਼ਾਰ ਦੇ ਸੌ ਕਿਲੋਮੀਟਰ ਵਾਟ ਤੇ ਪਹੁੰਚ ਕਰ ਦਾਂਗੇ ਬਸ।
ਠੀਕ ਹੈ, ਠੀਕ ਆ। ਕਾਰਡ ਵਗੈਰਾ ਦੇਖੋ ਯਾਰ ਬੈਠ ਦਾ, ਕਿਆ ਬਾਤਾਂ, ਨਜ਼ਾਰੇਦਾਰ ਬੈੜ ਆ। ਨੱਬੇ ਹਜ਼ਾਰ ਦੇ ਵਿੱਚ ਵੀਰ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ। ਤੇ ਨਾੜਾ ਨੂੜਾ ਦੋਨੇ ਪਾਸੇ ਆ ਹਨਾ। ਤੇ ਜਵਾਕ ਚੋਈ ਚੱਲੇ, ਕੋਈ ਮਰਜ਼ੀ ਚੋਈ ਚੱਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾਂ।
ਮਾਂ ਠੰਡੀ ਦਾ ਬਾਈ ਬਾਹਲੀ ਹੈਗੀ,
ਠੀਕ ਹੈ, ਸਾਂਭਣ ਵਾਲਾ ਬੰਦਾ ਚਾਹੀਦਾ।
ਸਾਹਮਣਾ ਬੰਦਾ ਚਾਹੀਦਾ, ਠੰਡੀ ਠੰਡੀ ਦਾ ਕੋਈ ਲੇਖਾ ਹੀ ਨਹੀਂ ਕੋਈ।
ਠੀਕ ਹੈ, ਧਾਰਾ ਮਾਰੀ ਜਾਵੇ, ਕੋਈ ਦਿੱਕਤ ਨਹੀਂ ਹਨਾ।
ਜੇ ਜੇ ਮਰਜੀ ਭਾਵੇਂ ਖੁੱਲੀ ਛੱਡ ਕੇ ਚੋਲਿਆ ਕਰੇ, ਕੱਚੇ ਧਾਗੇ ਨਾਲ ਬੰਨ ਕੇ ਚੋਲੇ ਬਾਈ ਕੋਈ।
ਸੋ ਯਾਰ ਆਹ ਦੇਖੋ ਯਾਰ ਕਿਆ ਬਾਤ ਆ, ਪਹਿਲੇ ਪਾਸੇ ਜਵਾਕ ਧਾਰਾ ਮਾਰੀ ਜਾਂਦਾ ਹਨਾ।
ਯਾਰ ਜੇ ਲੱਖੀ ਇਹੋ ਜਿਹੀ ਵੇੜ ਲੈ ਜਾ ਕੇ ਬੰਦਾ ਕਹੇਗਾ ਸਵਾਦ ਨਹੀਂ ਆ, ਫਿਰ ਤਾਂ ਡੋਲੂ ਬੇਰ ਕਾਲਾ ਪੈੜ ਲੈ।
ਫੇਰ ਤਾਂ ਲੈਣ ਦਾ ਕੋਈ ਫਾਇਦਾ ਨਹੀਂ, ਫਿਰ ਤਾਂ ਮੁੱਲ ਲਿਆ ਕਰਿਆ ਲਾ।
ਜਾਇਜ਼ ਗੱਲ ਹੈ ਜਮਾ ਹਨਾ। ਸੋ ਇਹੋ ਜਿਹੀ ਗੱਲ ਤੁਹਾਡੇ ਘਰੇ ਜਾ ਵੜੀ ਆ, ਸਾਰਾ ਕੁਝ ਵੀਡੀਓ ਵਿੱਚ ਦਿਖਾਤਾ ਤੁਹਾਨੂੰ। YouTube ਦੇਖਣ ਦਾ ਸਵਾਦ ਨਾ ਆਇਆ ਤਾਂ ਮੈਂ ਨਹੀਂ ਮੰਨਦਾ ਵੀ ਕੋਈ ਫਾਇਦਾ ਨਹੀਂ ਮੋਬਾਈਲ ਰੱਖਣ ਦਾ। ਜਮਾ ਨਜ਼ਾਰੇਦਾਰ ਬੈੜਾ, ਇਹੋ ਜਿਹਾ ਬੜਾ ਸਵਾਦ ਦਿੰਦੀਆਂ ਵੀ ਆਪਾਂ ਗਏ ਸੀ ਤੇ ਬੰਦੇ ਕੋਲ ਪੜਾਕ ਦੇ ਨਿਕਲੇ।
ਦੋ ਮਿਲਣਗੀਆਂ ਬਾਈ ਗਾਂ ਨੂੰ, ਮਗਰ ਬੱਚੀ ਤਿਆਰ ਹੋਈ ਥੋੜੇ ਚਿਰ ਚ।
ਯਾਰ ਕਿਆ ਬਾਤਾਂ, ਮਗਰ ਬੱਚੀ ਹਨਾ। ਤੇ ਆ ਜਾਓ ਅੱਗੇ ਦੋ ਨੰਬਰ ਤੇ। ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੀਰੇ, ਬਸ ਸੂਣ ਨੂੰ ਤਿਆਰ ਹੀ ਆ ਬਈ, ਕੋਸੀ ਘੰਟੇ ਹੀ ਕੱਟੂ ਇਹ।
ਠੀਕ ਹੈ। ਤੇ ਅੱਛਾ, ਰਾਤ ਨੂੰ ਬੱਚਾ ਬਾਹਰ ਹੋ ਗਿਆ।
ਹਾਂ,
ਤੇ ਦੁੱਧ ਇਹਦਾ ਪਲੂਣ ਦਾ ਆਪਣਾ ਮਾਲਕਾਂ ਨੇ
ਦੁੱਧ ਇਹਨੇ ਪੱਚੀ ਲੀਟਰ ਦਾ ਪਹਿਲਾਂ ਨੇ।
ਪੱਚੀ ਲੀਟਰ ਕਿੰਨਾ ਮੰਨ ਕੇ ਚੱਲੇ ਬੰਦੇ ਐਤਕੀ?
ਹਾਂਜੀ, ਹੁਣ ਐਤਕੀ ਸਤਾਈ ਅਠਾਈ ਕਿਲੋ ਖੁੱਲਾ ਮੰਨ ਕੇ ਚੱਲੇ ਜਾਣੀ, ਜੇ ਚੰਗੀ ਸੇਵਾ ਕਰੀਏ ਤੀਹ ਦੂਗੀ ਇਹ।
ਸਤਾਈ ਅਠਾਈ ਕਿਲੋ। ਠੰਡੀ ਠੁੰਡੀ ਕਿਵੇਂ ਆ?
ਠੰਡੀ ਪੂਰੀ ਵਧੀਆ ਜੀ, ਕੋਈ ਐਸੀ ਗੱਲ ਨਹੀਂ, ਕੋਈ ਦਿੱਕਤ ਨਹੀਂ, ਜੇ ਮਰਜ਼ੀ ਬਹਿ ਜੇ ਬੈਠੀ ਪੁੱਤ ਮੇਰੇ ਪਾਸੇ।
ਠੀਕ ਹੈ, ਠੀਕ ਹੈ। ਤੇ ਕਹਿਣ ਦਾ ਭਾਵ ਕਿਆ ਬਾਤਾਂ, ਆਪਾਂ ਜਵਾਕ ਆਪਦਾ ਨਾਲ ਬਿਠਾ ਕੇ ਦਿਖਾਤਾ, ਜਵਾਕ ਨਾਲ,
ਠੰਡੀ ਸੀਲ ਮਾਂ ਗੱਲ ਹੀ ਨਹੀਂ ਕੋਈ। ਆਪਾਂ ਦੋ ਨੰਬਰ ਦਾ ਮਾਲ ਤਾਂ ਲੈ ਕੇ ਨਹੀਂ ਆਉਂਦੇ ਆਪਾਂ।
ਠੀਕ ਹੈ, ਜਵਾਕ ਆਪਦਾ ਨਾਲ ਲੈ ਕੇ ਆਉਣ।
ਹਾਂ,
ਸਵਾਹ ਦੇਖੋ ਯਾਰ, ਦਿਨ ਐਤਵਾਰ ਦਾ ਹੈਗਾ।
ਜਮਾ ਫਿੱਟ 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 ਲੇਵੇ ਦੀ ਬੱਚੀ ਆ।
ਤੇ ਇਹਦਾ ਮੁੱਲ ਫਿਰ ਆਪਾਂ ਬਈ ਕੀ ਰੱਖਿਆ,
ਇਹਦਾ ਮੁੱਲ ਤਾਂ ਇੱਕ ਪੰਜ ਕਰ ਦਿਆਂਗੇ ਬਸ, ਪਚਾਨਵੇਂ ਦੀ ਦੇ ਦਾਂਗੇ ਬਸ ਇਹ ਵੀ।
ਦੇਣੀ ਕਿੰਨੇ ਦੀ ਹੈ? ਅੱਛਾ, ਮੈਂ ਤਾਂ ਲੱਖ ਕਹੇਗਾ।
ਨਹੀਂ, ਲੱਖ ਨਹੀਂ ਕਹਿਣਾ ਵਿਕੂ ਤਾਂ ਲੋਕਾਂ ਵਾਂਗੂ ਤਾਂ ਇੱਕ ਪੱਚੀ ਮੰਗਣ ਨੂੰ ਜੇ ਮਰਜ਼ੀ ਮੰਗੀ ਜਾਈਏ।
ਸੋ ਕਹਿੰਦੇ ਵਾ ਕੰਧਾ ਗਾਰ, ਠੀਕ ਹੈ, ਕੰਧ ਗਾਰੇ ਦੀ ਕੱਢਦੇ ਨੇ ਢਹਿ ਜੇ, ਧੋਰ ਦੀ ਕਢਾਈ ਦਾ ਵੀ ਕਢਾ ਦੇ।
ਹਾਂ ਬਸ
ਸੋ ਵੀਰੋ ਰੇਟ ਵੀ ਕਮਾਲ ਦੇ ਤੇ ਚੀਜ਼ਾਂ ਵੀ ਕਮਾਲ ਦੀਆਂ ਯਾਰ।
ਕੋਈ ਟੁੱਟ ਮਾ ਲੇਵੇ ਨਹੀਂ, ਫਿੱਟ ਲੇਵੇ ਦੀ ਬੱਚੀ ਜੇ ਜਗਰਾਵਾਂ ਮੇਲੇ ਤੇ ਪੀਡੀਐਫ ਦਾ ਮੇਲਾ ਲੱਗੇ ਨਾ, ਉਵੇਂ ਫਿੱਟ ਲੇਵਾ ਬੱਚੀ ਦਾ ਲੇਵਾ ਗਾ।
ਠੀਕ ਆ, ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਰੁਪਏ ਤਲ ਕੇ ਨੂੰ ਸਵਾ ਕੇ ਵੀ ਦੇ ਦਾਂਗੇ।
ਕੋਈ ਟੁੱਟ ਮੇਰੇ ਵੇਲੇ ਤਾਂ ਆਪਣੇ ਘਰੇ ਆਉਂਦੀ ਨਹੀਂ ਕੋਈ ਗੱਲ। ਹਾਂ, ਪਚਾਨਵੇਂ ਸਵਾ ਕੇ ਦੇ ਦਾਂਗੇ ਬਸ, ਕੋਈ ਨਹੀਂ, ਬੱਚੀ ਬੱਚਾ ਦੇ ਕਰਮਾਂ ਦਾ
ਠੀਕ ਹੈ। ਸੋ ਯਾਰ ਬੈਠ ਦਾ ਲੇਵਾ ਦੇਖੋ ਯਾਰ, ਕਿਆ ਬਾਤਾਂ, ਫਿਟਨੈਸ ਤੇ ਚਾਰੇ ਥਾਂ ਨਿਖਣਵੇਂ ਵਿੱਥੀ। ਤੇ ਇਹ ਤੋਂ ਲੱਕੀ ਦੁੱਧ ਖਰਾ ਭਰਾਇਆ ਕਿੰਨਾ ਮੰਨ ਲੇ ਬੰਦਾ।
ਬਾਈ। ਸਤਾਈ ਅਠਾਈ ਖੁੱਲਾ ਜਮਾ ਦਊਗੀ, ਕੋਈ ਰੌਲਾ ਨਹੀਂ ਕਿਸੇ ਗੱਲ 'ਚ।
ਠੀਕ ਹੈ, ਠੀਕ ਹੈ।
ਹਾਂ, ਕੱਦ ਬੈੱਡ ਦੀ ਫੁੱਲ ਵੱਡੀ ਆ, ਕੋਈ ਐ ਛੋਟੀ ਨਹੀਂ, ਐ ਦੂਰੇ ਪਾਸੇ ਹੀ ਦੇਖ ਲਓ, ਆ ਮੋਢੇ ਤੱਕ ਲੱਗਦੀ ਆ ਬੱਚੀ।
ਸੋ ਯਾਰ ਕਿਆ ਬਾਤਾਂ, ਪਚਾਨਵੇਂ ਹਜ਼ਾਰ ਦੀ ਨਾ ਛੋੜ ਸੇ ਪਤਾ ਕਰ ਦਾਂਗੇ।
ਹਾਂਜੀ, ਮਾਨਦਾਨ ਕਰ ਦਾਂਗੇ ਬਸ ਕੋਈ।
ਸੋ ਪਚਾਨਵੇਂ ਹਜ਼ਾਰ ਤੋਂ ਵੀਰ ਕਹਿੰਦਾ ਮਾਨਤਾਨ,
ਆਹ ਮੰਗਣ ਦੇ ਲੋਕਾਂ ਵਾਂਗੂ ਬਾਈ ਇੱਕ ਪੱਚੀ ਮੰਗ ਲਏ, ਤੀਹ ਮੰਗ ਲਏ, ਕੋਈ ਫਾਇਦਾ ਨਹੀਂਗਾ।
ਪਰ ਆਪਾਂ ਕਿਹੜਾ ਸਕੂਲ ਆਉਣੀ ਆ ਯਾਰ ਇਹ।
ਪਰ ਹੁਣ ਗਰਮੀ ਆ ਗਈ, ਥੋੜਾ ਜਿਹਾ ਮੰਦਾ ਹੋ ਗਿਆ ਨਾ, ਗੱਲ ਐ ਜੀ।
ਠੀਕ ਹੈ, ਠੀਕ ਹੈ। ਸੋ ਵੀਰ ਕਹਿੰਦਾ ਬਾਜ਼ਾਰ ਜਾਇਆ ਜਾਂ ਬਹਿ ਗਿਆ ਤੇ ਉਹ ਜਿਹਾ ਬਣ ਕੇ ਚੱਲ ਉਹ ਜਿਹਾ ਆਪਾਂ ਭਾਅ ਕਰਤਾ ਹਨਾ।
ਹਾਂ,
ਸੋ ਜੇ ਆਪਾਂ ਨੂੰ ਰੈਲੀ ਮਿਲੇ ਤਾਂ ਆਪਾਂ ਰੈਲੀ ਵੇਚ ਦੇਣੀ ਆ।
ਪਤਾ ਪਤਾ ਤਿੰਨ ਕੁ ਹਜ਼ਾਰ ਨਹੀਂ ਦੇਣੀ, ਕੋਈ ਜ਼ਿਆਦਾ ਨਾ ਫਾਈਨ ਲੈਣਾ ਪੈ ਇਹਦੇ ਵਿੱਚ ਵਾਧੂ ਆ ਬਸ, ਹੋਰ ਕੀ ਚਾਹੀਦਾ।
ਦੋ ਵੇੜਾ ਬਹਿ ਗਿਆ, ਛੇ ਹਜ਼ਾਰ ਬਣ ਗਿਆ। ਜਾਇਜ਼ ਗੱਲ ਆ ਜਾਵਾਂ। ਬੋਲਦੇ ਆਪਣਾ
ਨਾਂ ਤਾਂ ਲੱਖੀ ਆ ਬਈ, ਪਿੰਡ ਹੰਡਿਆ, ਜ਼ਿਲ੍ਹਾ ਬਰਨਾਲਾ ਦਾ। ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ। ਪਰ ਹੁਣ ਜਾਣੀ ਦੀ ਗਰਮੀਆਂ ਕਰਕੇ ਇਹੋ ਜਿਹਾ ਮਾਲ ਵਿਕੂਗਾ, ਬਰੀਡ ਵਾਲੀਆਂ ਨਹੀਂ ਵਿਕਦੀਆਂ ਹੁਣ।
ਕਹਿੰਦਾ ਵਾ ਜੇ, ਠੀਕ ਹੈ ਵੀ ਜਿਹੋ ਜਿਹਾ ਤੇਲ ਦੇਖ, ਤੇਲ ਦੀ ਢਾਲ ਦੇਖ, ਉਹ ਜਿਹਾ ਕੰਮ ਆਪਾਂ ਹਨਾ।
ਹਾਂ ਬਸ, ਹਾਂ, ਹਲਕੇ ਹਲਕੇ ਇਹ ਕਰਾਉਸ ਨਹੀਂ ਹੈਗੀਆਂ, ਤਾਂ ਹੀ ਕਰਕੇ ਮੁੱਲ ਇੰਨਾ ਕਰਿਆ, ਨਹੀਂ ਇਹਨਾਂ ਦਾ ਮੁੱਲ ਇੱਕ ਪੈਂਤੀ ਪੈਂਤੀ ਚਾਲੀ ਚਾਲੀ ਹੋਣਾ ਜੀ।
ਠੀਕ ਹੈ, ਜਾਇਜ਼ ਗੱਲ ਆ ਜਮਾ ਹਨਾ, ਨਾ ਹੀ ਗਰਮੀ ਦੇ ਵਿੱਚ ਹੈਕਰ ਹਨਾ।
ਹਾਂ, ਮਹਾ ਮਤਲਬ ਜੇ ਮਰਜ਼ੀ ਜਿੱਥੇ ਮਰਜ਼ੀ ਬੰਨ ਦੇ ਲਾ, ਭਾਵੇਂ ਬੇਰੀ ਥੱਲੇ ਬੰਨ ਦੇ, ਕੋਈ ਚੱਕਰ ਹੀ ਨਹੀਂ ਹੁੰਦਾ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।